ਘੁੰਮ ਨਹੀਂ ਰਿਹਾ। ਇਹ ਨੇ ਸੀਟੂ ਦੀ ਕਮਾਰ ਆ ਚੱਲਦਾ ਓਏ। ਆ ਗਿਆ ਤਜਰਬਾ ਆਪਾਂ ਨੂੰ ਵੀ ਓਏ। ਇਹ ਵੀ ਗਰਲਾਲ ਸਿੰਘ ਆ ਜਾਂਦਾ ਬਾਈ। ਤੇ ਸੀਟੂ ਤੋਂ ਤਜਰਬਾ ਕਰਕੇ ਵਿਖਾਉਣੇ ਆ ਇੱਕ ਅੱਧਾ। ਇਹ ਆਈ ਸੋਲਰ ਮੋਟਰ। ਉਹ ਜਿੱਥੇ ਪਾਣੀ ਟੁੱਟਿਆ ਨਾ ਉੱਥੇ ਉਹ ਆ। ਹਾਂ।
ਕੜਾ ਵੱਜਾ ਪਿਆ tractor ਨੂੰ। ਫੋਨ ਤੋਂ ਪੈਰ ਆਇਆ ਪਿਆ।
ਹੂੰ, ਮੈਂ ਤਾਂ ਆਪ ਕਹਿਣਾ ਇਹਦੇ ਚ ਮਾਰ ਕੇ ਨਾ ਕਹਿਰ ਹੱਥ ਨੇ ਮਾਰ ਲੈ, ਨਾਲ ਹਵਾ ਲਾ ਟਾ ਟੱਪ ਜੂਗੀ। ਠੀਕ ਨੀ? ਨਾਲੇ ਹਵਾ ਟੱਪ ਜੂਗੀ ਵਾਹਣ ਵੇਚਦੀ, ਹੱਥ ਨੇ ਸੌਖਾ ਪੱਟਿਆ ਜਾਊਗਾ।
ਠੰਡੇ ਹੋਏ ਪੱਟਿਆ ਜਾਊਗਾ।
ਹੋਰ ਇੱਕ ਤਾਂ ਵੱਜ ਗਿਆ।
ਆਹੀ ਨਾਲ ਦੁਪਹਿਰਾਂ ਭਰਾ
ਜੋ ਉਹਦੇ ਚ ਵੀ ਹੱਥ ਨੇ ਮਾਰਦੇ ਆ ਠੰਡੇ ਹੋਏ। ਸਿੱਧਾ ਟੇਡੇ ਤੇ ਹੂੰ ਟਰਾਲੀ ਭਰ ਗਏ। ਹੁਣ ਚੱਲਿਆ ਸਹੀ। ਪੀ ਲਾ ਚਾਹ।
ਉਹਦੇ ਯਾਰ ਆਪਾਂ ਸੁੱਕਾ ਪੱਟਿਆ ਆਪਣੇ ਤਾਂ ਮੈਂ ਤੇ ਵਾਇਆ ਚੱਕੀ ਨੀ ਭੋਰੇ ਨਹੀਂ ਖਲਾਈ।
ਪਤਾ ਹੀ ਨਹੀਂ, ਮੈਂ ਹੈਰਾਨ ਆ tractor ਨੂੰ ਹੋਇਆ ਕੀ ਹੈ।
ਤੇ ਨਾਲੇ ਉਹ ਰੇਡੀਏਟਰ ਨਵਾਂ ਨਾ।
ਨਵਾਂ ਹੀ ਭਰਾਇਆ ਹੁਣ ਮੈਂ ਪਾਣੀ ਲਾਇਆ, ਮੈਂ ਖੈਰ ਪਾਣੀ ਨਾ ਘੱਟ ਹੋਵੇ।
ਹਾਂ, ਪਾਣੀ ਤਾਂ ਪਾ ਕੇ ਤੁਰਿਆ ਅਸੀਂ ਵੀ ਤਾਂ ਘਰੋਂ।
tractor ਤਾਂ ਸੱਟ ਗਈ ਥੱਲੇ।
ਹੈਂ,
ਮੈਂ ਮੈਂ ਜਿੱਥੇ ਜਿਹੜੇ ਉਹ ਨਹੀਂ
ਹੂੰ।
ਉਹਨੇ ਤਾਂ ਲਾਲਚ ਤਾਂ ਨਹੀਂ ਜਾਂਦਾ, ਉਹਨੂੰ ਕਿਹੜਾ ਚੱਕੀ ਹੈ।
ਨਹੀਂ, ਮੈਂ ਦੱਸਿਆ ਉਹਨੂੰ।
ਮੈਂ ਕੁਛ ਤਾਂ ਚੱਕੂਗਾ ਹੀ ਜੇ ਲਾਲ ਚਲ ਜਾਣ ਲੱਗਾ ਉਦੋਂ ਹੀ ਐ।
ਲਾਲਚ ਘਰੋਂ ਜਾਂਦਾ।
ਗਰਮੀ ਨਾਲ ਤਾਂ ਭੈਣ ਜਵਾਰ ਵੇਖੀ ਕਿਵੇਂ ਹੋਈ ਪਈ ਅੱਜ ਤਾਂ ਇੰਨਾ ਆ। ਲੱਗੇ ਪਏ ਜੀ ਆਪਣੇ ਅਮਰੂਦਾਂ ਦੇ ਬੂਟੇ, ਠੀਕ ਆ, ਮਾਲਟਿਆਂ ਦੇ। ਤੇ ਅੱਗੇ ਆ ਸੋਲਰ ਆ ਗਿਆ, ਸੋਲਰ ਸਿਸਟਮ ਬਹੁਤ ਵਧੀਆ ਜੀ, ਉਹ ਕਾਮਯਾਬ ਹੈ। ਤੇ ਝੋਨਾ ਜੋ ਬਿਜਾਈ ਵਾਲਾ ਉਹ ਵੀ ਕਾਮਯਾਬ ਹੈ। ਆ ਬੀਜਿਆ ਪਿਆ ਝੋਨਾ, ਸਤਾਰਾਂ ਅਠਾਰਾਂ ਬੀਜਿਆ ਹੋਇਆ। ਉਹ ਨਿਕਲਦਾ ਤਾਂ ਹੌਲੀ ਹੌਲੀ ਹੈ। ਰੂਮ ਬਿਜਾਈ ਵਾਲਾ ਝੋਨਾ ਜੋ ਕਾਮਯਾਬ ਹੈ। ਅੱਗੇ ਨਾਲੋਂ ਹੌਲੀ ਹੌਲੀ ਸੋਧ ਹੋਈ ਜਾਂਦੀ, ਅੱਗੇ ਕੱਖ ਹੋ ਜਾਂਦੇ ਸੀ ਜ਼ਿਆਦੇ ਕੱਖਾਂ ਵਾਲੀਆਂ, ਹੁਣ ਦਵਾਈਆਂ ਵੀ ਉਹ ਜਿਹੀਆਂ ਆ ਗਈਆਂ ਤੇ ਅੱਗੇ ਨਾਲੋਂ ਕਾਫੀ ਜੋ ਫਰਕ ਹੈ। ਅੱਗੇ ਨਾਲੋਂ ਜਿਵੇਂ ਹੁਣ ਮੌਸਮ ਬਦਲਦਾ ਜਾਂਦਾ, ਅੱਗੇ ਭਾਦੋ ਆ ਗਿਆ, ਇੱਦੋਂ ਗਾਂਹ ਗਰਮੀ ਦਾ ਵੀ ਥੋੜ੍ਹਾ ਜਿਹਾ ਫਰਕ ਜਿਹਾ ਪੈ ਜਾਂਦਾ। ਵੈਸੇ ਜਿਵੇਂ ਜ਼ਿਆਦੇ ਲੋਆਂ ਤਾਂ ਹਜੇ ਵਗਣੀਆਂ ਕਰ ਗਏ। ਸੂਈ ਦੀ ਨਿਗਾਹ ਰੱਖੀ। ਤੇ ਅੱਜ ਗਰਮੀ ਬਹੁਤ ਆ ਬਈ, ਬੱਦਲ ਵੀ ਰੱਬ ਕੱਢੀ ਬੈਠਾ। ਠੀਕ ਹੈ ਜੀ, ਮੀਂਹ ਮੂੰਹ ਪਾ ਦੇ ਤਾਂ ਇੱਧਰ ਬਠਿੰਡੇ ਬਠੁੰਡੇ ਕੰਨੀ ਤਾਂ ਕਹਿੰਦੇ ਮੀਂਹ ਮੂੰਹ ਪਾਇਆ ਰਾਜਪੁਰੇ ਕੰਨੀ, ਤੇ ਗਿੱਦੜਬਾਹੇ ਏਰੀਏ ਇੱਧਰ ਮੁਕਤਸਰ ਏਰੀਏ 'ਚ ਤਾਂ ਹਜੇ ਤੱਕ ਆਇਆ ਨਹੀਂ। ਦੇਖੋ ਇਹ ਦੋ ਚਾਰ ਦਿਨਾਂ 'ਚ ਦੱਸਦੇ ਆ ਵੀ ਮੀਂਹ ਦੀ ਸੰਭਾਵਨਾ ਹੈਗੀ ਹੈ, ਜੇ ਮੀਂਹ ਪੈ ਜੇ ਤਾਂ ਉਦੋਂ ਬਾਅਦ ਝੋਨਾ ਲਾਉਣਾ ਜੋ ਸੌਖਾ, ਜਿੰਨੇ ਤਾਂ ਗਰਮੀ ਜੋ ਅੱਜ ਬਹੁਤ ਹੈ। ਅੱਜ ਬਿਆਲੀ ਤਰਤਾਲੀ ਤੇ ਟੈਂਪਰੇਚਰ ਜਾ ਚੁੱਕਿਆ, ਇੱਕ ਵੱਜ ਗਿਆ, ਮੈਨੂੰ ਲੱਗਦੀ ਅੱਜ ਪੰਤਾਲੀ ਛਿਆਲੀ ਤੇ ਤਾਂ ਆਰਾਮ ਨਾਲ ਹੀ ਜਾ ਵੜੂਗਾ।
ਝੋਨਾ ਲਾਉਣ ਵਾਲੇ ਵੀ ਬਈ ਕੀ ਕਰਨ, ਇੰਨੀ ਗਰਮੀ 'ਚ ਜੋ ਕਿ ਲਾਉਣਾ ਬਹੁਤ ਔਖਾ ਹੈ। ਪਾਣੀ ਆ ਜੋ ਬਹੁਤ ਗਰਮ ਹੋ ਜਾਂਦਾ। ਤੇ ਆਪਾਂ ਸੰਤੇ ਦੇ ਵਿਚਾਰ ਲੈਂਦੇ ਹਾਂ ਕੀ ਹੈ, ਜਿੱਥੇ ਆ ਦੇਖੋ ਜ਼ਿਆਦਾ ਖੜਾ ਤੇ ਉੱਥੇ ਝੋਨਾ ਜੋ ਘੱਟ ਹੋਇਆ। ਕਹਿੰਦੇ ਸੂਈ ਥੋੜੀ ਗਰਮ ਵਿਖਾਉਂਦਾ, ਮੈਂ ਫਿਰ ਹੱਥ ਨੇ ਮਾਰ ਲਾਂਗੇ ਕਿ ਨਹੀਂ, ਕਿਰਾ ਕਹਿਰ ਮਾਰ ਦਿਓ।
ਆਹੋ, ਐਂ ਕਰਾਂਗੇ।
ਹਾਂ, ਤੇ ਐਂ ਦੂਰ ਹੱਥ ਨੇ ਪਾ ਦਿਆਂਗੇ। ਇਹਦੇ ਚ ਵੀ ਕਹਿਰ ਤੇ ਉਹ ਸਾਹਮਣੇ ਕਿੱਲੇ ਚ ਉਹਨੂੰ ਘਰੇ ਮਾਰਿਆ ਬਸ ਕਹਿਰ। ਉਹ ਹੈ ਸਾਹਮਣੇ, ਉਹ ਵੇ ਉਹ ਉੱਥੋਂ ਉਹ ਉੱਥੋਂ ਟਲ ਕੇ ਨਾ, ਉਹ ਉੱਥੋਂ ਆਪਣੀ ਦੇ ਪਰਲੇ ਪਾਸੋਂ ਲਾ ਕੇ ਹੱਥ ਟੱਪ ਜਿਓ, ਉਹ ਵੇ ਸਾਹਮਣੇ ਕਿੱਲਾ ਦੇ ਲਾ ਟੱਪ ਗਿਆ ਨਾ, ਪਤਾ ਲੱਗ ਗਿਆ। ਉਹ ਕਿੱਲੇ 'ਚ ਵੀ ਕਹਿਰ ਮਾਰਿਆ ਉਹ ਕੱਲੀ ਹੈ।
ਕੀ ਆਂਦਾ ਕਾਕੂ?
ਉਹ ਤਾਂ ਕਹਿੰਦਾ ਕੋਈ ਗੱਲ ਨਹੀਂ, ਐਂ ਤਾਂ ਕੀ ਹੁੰਦਾ, ਐਂ ਤਾਂ ਇੰਨੀ ਕੁ ਤਾਂ ਰੱਖੂਗਾ ਇਹ, ਪਰ ਮੈਂ ਕਹਿੰਦਾ ਵੀ ਦੁਪਹਿਰੇ ਕਿਉਂ ਮੱਚੀ ਜਾਣਾ ਐਵੇਂ ਫਿਰ, ਕਿ ਨਹੀਂ? ਐਂ ਕਈ ਵਾਰੀ ਗਰਮ ਗੁਰਮ ਹੋ ਗਿਆ, ਮੁੜ ਕੇ ਜ਼ਿਆਦੇ ਕੰਮ ਨਾ ਵੱਜ ਕਈ ਵਾਰੀ, ਇਹਦਾ ਕੀ ਪਤਾ ਕਿ ਨਹੀਂ। ਵੀ ਕਹਿਰ ਕਿਰਾ ਜੱਸੀ ਕੇ ਵਾਲੇ ਕਿੱਲੇ 'ਚ ਮਾਰਿਆ ਉਹਨੇ ਐ ਤੇ ਮੁੜ ਕੇ ਠੰਡੇ ਹੋਏ ਭਾਵੇਂ ਪੰਜ ਵਜੇ ਆ ਜੇ, ਤੇ ਘੰਟੇ 'ਚ ਮਾਰ ਦੂਗਾ। ਕਹਿਰ ਦਾ ਕੀ ਆ, ਆ ਕਹਿਰ ਵੇਲੇ ਔਖਾ ਹੁੰਦਾ, ਨਾਲੇ ਆ ਹਵਾ ਜੀ ਲੱਗ ਜੂਗੀ, ਜਿੱਥੇ ਸਲਿੱਪ ਨਿਕਲਦੇ ਹੱਥਾਂ ਨੂੰ ਹਵਾ ਪੈ ਜੂਗੀ। ਆ ਗਿਆ ਹੋ ਬਈਆਂ ਦੀ ਟਰਾਲੀ ਵਰ ਕੇ ਚੱਕਲਾ ਜਾ। ਨਾਲੇ ਆ ਜਿੱਥੇ ਹੈਗਾ ਇਹਨੂੰ ਹਵਾ ਪੈ ਜੂਗੀ, ਮਾੜਾ ਮਾੜਾ ਵੱਜ ਜੂਗਾ ਨਾਲ ਕਿ ਨਹੀਂ। ਹਾਂ, ਕੀ ਕਹਿੰਦਾ ਇਹ?
ਸੂਈ ਕਿੰਨੀ ਕੁ ਚੱਕਦਾ ਹੁਣ? ਉਹ ਸੂਈ ਕਿੰਨੀ ਕੁ ਚੱਕਦਾ ਸੂਈ? ਮੈਂ ਸੂਈ ਕਿੰਨੀ ਕੁ ਚੱਕਦਾ?
ਚੰਗੀ ਨਹੀਂ ਖੜਾ।
ਉੱਥੇ ਆ।
ਆ ਕੇ ਮਾਰਦੇ ਫਿਰ।
ਚੱਲ ਕੇ ਰਾਹ ਮਾਰ ਕੇ ਗੱਪ ਨੂੰ ਉੱਥੇ ਲਈ ਵੇਹਣੇ ਆ ਫਿਰ। ਫਿਰ ਐਂ ਕਰਾਂਗੇ, ਨਹੀਂ ਤਾਂ ਹੱਥ ਨੇ ਜੇ ਮਾਰ ਦਿਆਂਗੇ। ਤੇਰਾ ਕਹਿਰ ਵੱਜ ਜੂਗੀ, ਹਵਾ ਜੀ ਟੱਪ ਜੂਗੀ, ਨਾਲੇ ਆਹ ਸੁੱਕ ਜੂਗਾ ਦਾ ਨਾਲ ਨਾਲ ਜਿੱਥੋਂ ਗਿੱਲਾ ਰੇਸ ਕਰ ਲਾ।
ਨਾਲ ਨਾਲ ਮੇਰਾ ਦੋ ਕਿੱਲੇ ਲਾ ਦੇ ਆਹ ਲਾ ਵੀ ਆਹ ਲਾ।
ਆ ਖਾ ਆ ਚੱਕਿਆ, ਫਿਰ ਪਾਣੀ ਪੀ ਲਾ ਜਾ, ਪਾਣੀ ਪੀ ਕੇ ਖਾਲ ਨਾਲ ਚੱਕ ਲੈ। ਨੀ ਭਈਆਂ ਦੀ ਟਰਾਲੀ ਵਰਗੇ, ਹੂੰ, ਭਈਆਂ ਦੀ ਟਰਾਲੀ ਵਰਗੇ ਨੀ ਸਿੱਧੂ ਮੂਸੇ ਵਾਲਾ ਹੈਂ।